Praise the Lord, ਸਭ ਕੋ ਜੈ ਮਸੀਹ ਕੀ। ਮੈਂ ਖੁਦਾਵੰਦ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਆਪ ਸਭ ਦਾ welcome ਕਰਦਾ ਹਾਂ ਜੀ, ਸਵਾਗਤ ਕਰਦਾ ਹਾਂ ਔਰ ਵਿਸ਼ਵਾਸ ਕਰਦਾ ਹਾਂ ਕਿ 2025 ਤੁਹਾਡੇ ਲਈ ਬਲੈਸਿੰਗ ਦਾ ਕਾਰਨ ਠਹਿਰ ਜਾਏਗਾ, ਤੁਹਾਡੇ ਲਈ ਔਰ ਤੁਹਾਡੇ ਪਰਿਵਾਰਾਂ ਦੇ ਲਈ। ਹਾਲੇਲੂਇਆ। ਤੋ ਅੱਜ ਆਪਾਂ ਇੱਕ ਵਚਨ ਨੂੰ ਵੇਖਾਂਗੇ, ਉਸ ਵਚਨ ਦੇ ਅਕੋਰਡਿੰਗ ਹੀ ਆਪਾਂ ਗੱਲ ਕਰਾਂਗੇ, ਕਿਉਂਕਿ ਵਚਨ ਤੋਂ ਬਾਹਰ ਆਪਾਂ ਨਹੀਂ ਜਾ ਸਕਦੇ। ਹਾਲੇਲੂਇਆ। ਔਰ ਮੈਂ ਪਿਛਲੇ ਦਿਨੀਂ ਕਾਫੀ ਸੋਸ਼ਲ ਮੀਡੀਆ ਤੇ ਵੀਡੀਓ ਦੇਖੀਆਂ ਕਿ ਬਹੁਤ ਸਾਰੇ ਲੋਕ ਆ ਜਿਹੜੇ ਕਿ ਮਸੀਹ ਦਾ ਵਿਰੋਧ ਕਰ ਰਹੇ ਆ। ਤੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਵਿਰੋਧੀ ਆ, ਮਸੀਹੀਅਤ ਦਾ ਜਿਹੜਾ ਵਿਰੋਧ ਆ ਨਾ, ਉਹ ਪਹਿਲਾਂ ਤੋਂ ਹੀ ਹੁੰਦਾ ਆ ਰਿਹਾ, ਕਿਉਂਕਿ ਬਾਈਬਲ ਦੇ ਵਿੱਚ ਲਿਖਿਆ ਹੈ ਕਿ ਇੱਦਾਂ ਦੀ ਕੋਈ ਗੱਲ ਨਵੀਂ ਨਹੀਂ ਘਟੀ ਧਰਤੀ ਦੇ ਉੱਤੇ, ਹੈ ਨਾ। ਜੋ ਕੁਛ ਪਹਿਲਾਂ ਘਟਦਾ ਆ ਰਿਹਾ, ਉਹੀ ਸਭੇ ਕੁਛ ਘਟੀ ਜਾ ਰਿਹਾ, ਹੈ ਨਾ, ਠੀਕ ਹੈ। ਤੋ ਮੈਂ ਕਾਫੀ ਵੀਡੀਓ ਦੇਖੀਆਂ ਤੇ ਕੀ ਦੇਖਦਾ ਆ ਕਿ ਲੋਕ ਜਿਹੜੀਆਂ ਮਿਨਿਸਟਰੀਆਂ ਕੰਮ ਕਰ ਰਹੀਆਂ ਪ੍ਰਭੂ ਯੀਸ਼ੂ ਮਸੀਹ ਦਾ, ਪ੍ਰਭੂ ਦਾ ਪ੍ਰਚਾਰ ਕਰ ਰਹੀਆਂ ਹਨ, ਤੋ ਉਹਨਾਂ ਦੇ ਖਿਲਾਫ ਲੋਕ ਪਾਸਟਰਾਂ ਦੇ ਖਿਲਾਫ ਮਾੜਾ ਚੰਗਾ ਬੋਲਦੇ ਆ, ਕਹਿੰਦੇ ਆ ਕਿ ਇਹ ਲੋਕ ਜਿਹੜੇ ਆ, ਇਹ ਫੇਕ ਆ, ਇਹ ਮਤਲਬ ਕਿ ਇਹ ਪਖੰਡ ਕਰਦੇ ਆ, ਹੈ ਨਾ। ਤੋ ਜੇ ਉੱਥੇ ਲੋਕਾਂ ਦੇ ਵਿੱਚੋਂ ਦੁਸ਼ਟ ਆਤਮਾਵਾਂ ਨਿਕਲਦੀਆਂ ਆ ਜਾਂ ਲੋਕ ਚੰਗੇ ਹੋ ਰਹੇ ਆ ਜਾਂ ਕੁਛ ਵੀ, ਅੱਜ ਜੋ ਕੁਛ ਵੀ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਆ ਨਾ, ਤੇ ਅਸੀਂ ਲੋਕ ਕੀ ਕਰਦੇ ਆ, ਉਹਦੀ ਨਿੰਦਿਆ ਕਰਦੇ ਆ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਹਨਾਂ ਲੋਕਾਂ ਦੇ ਨਾਲ ਗੱਲ ਕਰਨਾ ਚਾਹੁੰਦਾ ਜਿਹੜੇ ਯੀਸ਼ੂ ਮਸੀਹ ਨੂੰ ਨਿੰਦਦੇ ਆ, ਮਸੀਹੀਅਤ ਨੂੰ ਨਿੰਦਦੇ ਆ, ਉਹਨਾਂ ਪਾਸਟਰਾਂ ਨੂੰ ਨਿੰਦਦੇ ਆ ਜਿਹੜੇ ਕਿ ਖੁਦਾਵੰਦ ਯੀਸ਼ੂ ਮਸੀਹ ਦਾ ਕੰਮ ਕਰ ਰਹੇ ਆ। ਹਾਲੇਲੂਇਆ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਾਕ ਵਚਨ ਦੇ ਵਿੱਚ ਲਿਖਿਆ ਆ, ਪਵਿੱਤਰ ਕਲਾਮ ਦੇ ਵਿੱਚ ਲਿਖਿਆ ਆ, ਖੁਦਾਵੰਦ ਯੀਸ਼ੂ ਮਸੀਹ ਕਹਿੰਦੇ ਕਿ ਤੁਸੀਂ ਮੇਰੇ ਤੋਂ ਵੀ ਵੱਡੇ ਵੱਡੇ ਕੰਮ ਕਰੋਗੇ। ਔਰ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਆ ਕਿ ਖੁਦਾ ਦੇ ਰਾਜ ਦਾ ਜਿਹੜਾ ਭੇਤ ਆ, ਹੈ ਨਾ, ਅੱਜ ਲੋਕ ਖਿਲਾਫਤ ਕਰ ਰਹੇ ਆ ਜਾਂ ਲੋਕ ਮਸੀਹਤ ਨੂੰ ਮਾੜਾ ਚੰਗਾ ਕਹਿ ਰਹੇ ਆ ਜਾਂ ਲੋਕ ਮਸੀਹ ਲੋਕਾਂ ਨੂੰ ਕਹਿ ਰਹੇ ਆ ਕਿ ਇਹ ਧਰਮ ਪਰਿਵਰਤਨ ਕਰ ਰਹੇ ਆ, ਹੈ ਨਾ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕਿਉਂਕਿ ਬਾਈਬਲ ਦੇ ਵਿੱਚ ਲਿਖਿਆ, ਕਹਿੰਦਾ, "ਚੱਖੋ ਤੇ ਪਰਖੋ, ਚੱਖੋ ਤੇ ਪਰਖੋ ਯਹੋਵਾ ਕਿਵੇਂ ਭਲਾ ਹੈ। ਹਾਲੇਲੂਇਆ। ਤੋ ਜਿੰਨਾ ਚਿਰ ਅਸੀਂ ਯੀਸ਼ੂ ਮਸੀਹ ਦੇ ਵਿੱਚ ਆ ਨਹੀਂ ਜਾਂਦੇ, ਯੀਸ਼ੂ ਮਸੀਹ ਨੂੰ ਟੇਸਟ ਨਹੀਂ ਕਰ ਲੈਂਦੇ, ਓਨਾ ਚਿਰ ਸਾਨੂੰ ਉਹਦੇ ਟੇਸਟ ਦਾ ਪਤਾ ਨਹੀਂ ਲੱਗ ਸਕਦਾ। ਮੇਰੇ ਅਜ਼ੀਜ਼ੋ, ਖੁਦਾ ਦੇ ਮੁਬਾਰਕ ਲੋਕੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜਦੋਂ ਅਸੀਂ ਲੂਕਾ ਦੀ ਅੰਜੀਲ ਉਹਦਾ 8 ਅਧਿਆਇ ਪੜ੍ਹਦੇ ਹਾਂ ਔਰ ਉਹਦੇ ਅਸੀਂ ਜਦੋਂ 10 ਵਚਨ ਨੂੰ ਪੜ੍ਹਦੇ ਹਾਂ, ਉਹਦੇ ਵਿੱਚ ਕੁਛ ਇਸ ਤਰ੍ਹਾਂ ਪਰਮੇਸ਼ਰ ਸਟੇਟਮੈਂਟ ਦੇ ਰਿਹਾ, ਕਹਿੰਦਾ ਕਿ ਔਰ ਉਸ ਨੇ ਕਿਹਾ, ਪਰਮੇਸ਼ਵਰ ਦੇ ਰਾਜ ਦੇ ਭੇਤ ਦੀ ਸਮਝ ਤੁਹਾਨੂੰ ਦਿੱਤੀ ਗਈ ਹੈ। ਕਿਹਨੇ ਕਿਹਾ? ਯੀਸ਼ੂ ਮਸੀਹ ਨੇ। ਯੀਸ਼ੂ ਮਸੀਹ ਕਹਿੰਦਾ ਕਿ ਪਰਮੇਸ਼ਵਰ ਦੇ ਰਾਜ ਦੀ ਜਿਹੜੀ ਸਮਝ ਆ ਨਾ, ਜਿਹੜਾ ਭੇਤ ਆ, ਉਹ ਤੁਹਾਨੂੰ ਦਿੱਤਾ ਗਿਆ ਆ। ਠੀਕ ਹੈ। ਤੋ ਅੱਗੇ ਕੀ ਲਿਖਿਆ ਆ? ਔਰ ਉਸ ਨੇ ਕਿਹਾ, ਪਰਮੇਸ਼ਵਰ ਦੇ ਰਾਜ ਦੇ ਭੇਤਾਂ ਦੀ ਸਮਝ ਤੁਹਾਨੂੰ ਦਿੱਤੀ ਗਈ ਹੈ ਔਰ ਹੋਰਨਾਂ ਨੂੰ ਦ੍ਰਿਸ਼ਟਾਂਤਾਂ ਵਿੱਚ। ਹਾਲੇਲੂਇਆ। ਹੋਰਨਾਂ ਨੂੰ ਦ੍ਰਿਸ਼ਟਾਂਤਾਂ ਦੇ ਵਿੱਚ। ਤੋ ਜਿਹੜੇ ਲੋਕ ਖੁਦਾਵੰਦ ਯੀਸ਼ੂ ਮਸੀਹ ਦਾ ਕੰਮ ਕਰਦੇ ਆ, ਜਿਹੜੇ ਲੋਕ ਮਿਨਿਸਟਰੀਆਂ ਚਲਾ ਰਹੇ ਆ, ਜਾਂ ਜਿਹੜੇ ਲੋਕ ਖੁਦਾਵੰਦ ਯੀਸ਼ੂ ਮਸੀਹ ਦੇ ਨਾਂ ਦੇ ਵਿੱਚ ਦੁਸ਼ਟ ਆਤਮਾ ਨੂੰ ਕੱਢਦੇ ਆ, ਰੋਗੀਆਂ ਨੂੰ ਚੰਗਾ ਕਰਦੇ ਆ, ਕਿਉਂਕਿ ਪਵਿੱਤਰ ਕਲਾਮ ਦੇ ਵਿੱਚ ਲਿਖਿਆ ਆ, ਪਰਮੇਸ਼ਰ ਕਹਿੰਦਾ ਕਿ ਤੁਸੀਂ ਮੇਰੇ ਤੋਂ ਵੀ ਵੱਡੇ ਵੱਡੇ ਕੰਮ ਕਰੋਗੇ। ਹਾਲੇਲੂਇਆ। ਤੋ ਅੱਜ ਸਭ ਕੁਝ ਪਰਮੇਸ਼ਰ ਦੇ ਵਚਨ ਦੇ ਅਕੋਰਡਿੰਗ ਹੀ ਹੋ ਰਿਹਾ ਆ, ਹਨਾ? ਤੋ ਕੀ ਲਿਖਿਆ ਆ ਅੱਗੇ? ਆਪਾਂ 8 ਦੇ 1 ਨੂੰ ਜਦੋਂ ਆਪਾਂ 2 ਨੂੰ ਪੜ੍ਹਦੇ ਹਾਂ, ਉਹਦੇ ਵਿੱਚ ਲਿਖਿਆ, ਕਹਿੰਦਾ, ਔਰ ਕਈ ਤੀਵੀਆਂ ਵੀ ਜਿਹੜੀਆਂ ਬਦਰੂਹਾਂ ਅਤੇ ਰੋਗਾਂ ਤੋਂ ਚੰਗੀਆਂ ਕੀਤੀਆਂ ਗਈਆਂ ਸਨ, ਔਰ ਮਰੀਅਮ ਜੋ ਮਗਦਲੀਨੀ ਕਹਾਉਂਦੀ ਸੀ, ਜਿਹਦੇ ਵਿੱਚੋਂ ਸੱਤ ਭੂਤ ਨਿਕਲੇ ਸਨ। ਇੱਕ ਮਰੀਅਮ ਮਗਦਲੀਨੀ ਔਰਤ ਸੀ, ਜਿਹਦਾ ਨਾਮ ਮਰੀਅਮ ਮਗਦਲੀਨੀ ਸੀ। ਹਾਲੇਲੂਇਆ। ਤੋ ਜਿਹਦੇ ਵਿੱਚ ਸੱਤ ਤਰ੍ਹਾਂ ਦੀਆਂ ਦੁਸ਼ਟ ਆਤਮਾ, ਮਤਲਬ ਕਿ ਆਪਾਂ ਪੰਜਾਬੀ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਭੂਤ, ਹਨਾ, ਲਿਖਿਆ ਹੈ ਵਚਨ ਦੇ ਵਿੱਚ। ਤੋ ਬਹੁਤ ਸਾਰੀਆਂ ਔਰਤਾਂ ਸੀਗੀਆਂ ਔਰ ਪ੍ਰਭੂ ਯੀਸ਼ੂ ਮਸੀਹ ਦੇ 12 ਚੇਲੇ ਵੀ ਸੀਗੇ ਉਹਦੇ ਨਾਲ। ਜਦੋਂ ਆਪਾਂ 1 ਨੂੰ ਪੜ੍ਹਦੇ ਹਾਂ, ਕਹਿੰਦਾ, ਇਹਦੇ ਥੋੜ੍ਹੇ ਚਿਰ ਪਿੱਛੋਂ ਇਉਂ ਹੋਇਆ ਕਿ ਉਹ ਨਗਰੋਂ ਨਗਰ ਅਤੇ ਪਿੰਡੋਂ ਪਿੰਡ। ਕੌਣ? ਨਗਰੋਂ ਨਗਰ, ਸ਼ਹਿਰੋਂ ਸ਼ਹਿਰ ਤੇ ਪਿੰਡੋਂ ਪਿੰਡ ਖੁਦਾਵੰਦ ਯੀਸ਼ੂ ਮਸੀਹ ਜਦੋਂ ਸਵਰਗ ਦੇ ਰਾਜ ਦੀ ਖੁਸ਼ਖਬਰੀ ਦਾ ਪ੍ਰਚਾਰ ਕਰਦਾ ਤੁਰਿਆ ਜਾ ਰਿਹਾ ਸੀ, ਤਾਂ ਉਹਦੇ 12 ਚੇਲੇ ਵੀ ਉਹਦੇ ਨਾਲ ਸਨ ਤੇ ਕੁਝ ਕੁ ਔਰਤਾਂ ਵੀ ਉਹਦੇ ਨਾਲ ਸਨ, ਜਿਹੜੀਆਂ ਬਦਰੂਹਾਂ ਤੋਂ ਚੰਗੀਆਂ ਕੀਤੀਆਂ ਗਈਆਂ, ਰੋਗਾਂ ਤੋਂ ਚੰਗੀਆਂ ਕੀਤੀਆਂ ਗਈਆਂ ਸਨ। ਔਰ ਉਹਨਾਂ ਔਰਤਾਂ ਦੇ ਵਿੱਚੋਂ ਇੱਕ ਮਰੀਅਮ ਮਗਦਲੀਨੀ ਨਾਂ ਦੀ ਇੱਕ ਔਰਤ ਸੀ, ਜਿਹਦੇ ਵਿੱਚੋਂ ਖੁਦਾਵੰਦ ਯੀਸ਼ੂ ਮਸੀਹ ਨੇ ਸੱਤ ਦੁਸ਼ਟ ਆਤਮਾਵਾਂ ਨੂੰ ਕੱਢਿਆ ਸੀ। ਜੇ ਅੱਜ ਪਾਸਟਰ ਦੁਸ਼ਟ ਆਤਮਾਵਾਂ ਨੂੰ ਕੱਢਦੇ ਆ ਜਾਂ ਖੁਦਾ ਦੇ ਲੋਕ ਕੱਢਦੇ ਆ, ਤੇ ਇਹਦਾ ਮਤਲਬ ਇਹ ਨਹੀਂ ਕਿ ਉਹ ਪਖੰਡ ਕਰਦੇ ਆ, ਹਨਾ? ਕਿਉਂਕਿ ਉਹ ਵਚਨ ਦੇ ਅਕੋਰਡਿੰਗ ਹੀ ਹੋ ਰਿਹਾ ਸਭ ਕੁਝ। ਕਿਉਂਕਿ ਖੁਦਾਵੰਦ ਯੀਸ਼ੂ ਮਸੀਹ ਨੇ ਵਰਡ ਦਿੱਤਾ, ਵਰਡ ਆਫ ਗੌਡ ਦਿੱਤਾ, ਕਹਿੰਦਾ ਕਿ ਤੁਸੀਂ ਮੇਰੇ ਤੋਂ ਵੀ ਵੱਡੇ ਵੱਡੇ ਕੰਮਾਂ ਨੂੰ ਕਰੋਗੇ। ਹਾਲੇਲੂਇਆ। ਤੋ ਜਿਹੜੇ ਲੋਕ ਯੀਸ਼ੂ ਮਸੀਹ ਦੇ ਪਿੱਛੇ ਚੱਲਦੇ ਆ, ਕਿਉਂਕਿ ਖੁਦਾਵੰਦ ਯੀਸ਼ੂ ਮਸੀਹ ਨੇ ਕਿਹਾ, ਕਹਿੰਦਾ ਕਿ ਮੈਂ ਵੈਰੀ ਦੀ ਸਾਰੀ ਤਾਕਤ ਦੇ ਉੱਤੇ ਤੁਹਾਨੂੰ ਇਖਤਿਆਰ ਦਿੱਤਾ। ਹਾਲੇਲੂਇਆ, ਹਨਾ? ਤੋ ਜੇ ਖੁਦਾਵੰਦ ਯੀਸ਼ੂ ਮਸੀਹ ਮੌਜਜ਼ੇ ਕਰਦਾ ਆ, ਕਰਦਾ ਸੀ, ਕਰਦਾ ਹੈ ਔਰ ਉਹਨੇ ਕਰਦਾ ਹੀ ਰਹਿਣਾ। ਔਰ ਜਿੰਨੇ ਵੀ ਲੋਕ, ਜਿਹੜੇ ਪਾਸਟਰਾਂ ਨੂੰ ਤੁਸੀਂ ਅੱਜ ਨਿੰਦ ਰਹੇ ਆ, ਜਿਨ੍ਹਾਂ ਮਿਨਿਸਟਰੀਆਂ ਨੂੰ ਤੁਸੀਂ ਅੱਜ ਮਾੜਾ ਚੰਗਾ ਕਹਿ ਰਹੇ ਆ, ਹਨਾ, ਦੇਖੋ, ਸਦਾ ਕਿਸੇ ਨੇ ਨਹੀਂ ਰਹਿਣਾ, ਸਦਾ ਸਿਰਫ ਵਿਰਾਜਮਾਨ ਪਰਮੇਸ਼ਵਰ ਆ, ਠੀਕ ਹੈ। ਜਦੋਂ ਇਹ ਪਾਸਟਰ ਵੀ ਖੁਦਾ ਦੇ ਕੋਲ ਚਲੇ ਗਏ, ਜਦੋਂ ਹੋਰ ਉੱਠਣੇ ਆ, ਉਹਨਾਂ ਨੇ ਵੀ ਇਹੋ ਕੁਝ ਹੀ ਕਰਨਾ ਆ। ਇਹਨਾਂ ਤੋਂ ਜਿਹੜੇ ਪਹਿਲਾਂ ਸੀ, ਉਹ ਵੀ ਇਹੋ ਕੁਝ ਹੀ ਕਰਦੇ ਸੀ। ਕੀ ਕਰਦੇ ਸੀ? ਉਹ ਖੁਦਾ ਦੇ ਨਾਂ ਨੂੰ ਮਹਿਮਾ ਦਿੰਦੇ ਸੀ। ਉਹਨਾਂ ਨੂੰ ਵੀ ਲੋਕ ਨਿੰਦਦੇ ਸੀ, ਹਨਾ, ਈਰਖਾ ਕਰਦੇ ਸੀ, ਵਿਰੋਧ ਕਰਦੇ ਸੀ, ਹਨਾ। ਪਰ ਉਹਨਾਂ ਲੋਕਾਂ ਨੇ ਕੀਤਾ, ਮਾਫ ਕੀਤਾ। ਮੇਰੇ ਅਜ਼ੀਜ਼ੋ, ਮੇਰੇ ਪਿਆਰੇ ਭੈਣੋ ਤੇ ਭਾਈਓ, ਜਿਨ੍ਹਾਂ ਖੁਦਾ ਦੇ ਲੋਕਾਂ ਨੂੰ ਤੁਸੀਂ ਮਾੜਾ ਚੰਗਾ ਬੋਲ ਰਹੇ ਆ, ਹੋ ਸਕਦਾ ਕਿ ਉਹ ਜਿਹੜੇ ਪਾਸਟਰ ਆ, ਉਹ ਜਿਹੜੇ ਖੁਦਾ ਦੇ ਲੋਕ ਆ, ਉਹ ਤੁਹਾਨੂੰ ਮਾਫ ਕਰ ਦੇਣ, ਪਰ ਜਿਹਦਾ ਉਹ ਕੰਮ ਕਰਦੇ, ਉਹ ਉਹਨਾਂ ਦੇ ਲਈ ਖੜ੍ਹੇਗਾ, ਉਹ ਮਾਫ ਨਹੀਂ ਕਰੇਗਾ। ਹਾਲੇਲੂਇਆ, ਹਨਾ? ਤੋ ਸਮਝੋ, ਨਿੰਦੋ ਨਾ, ਪਹਿਲਾਂ ਪੜ੍ਹ ਲਓ, ਪਵਿੱਤਰ ਵਚਨ ਨੂੰ ਪੜ੍ਹੋ, ਪੜ੍ਹ ਕੇ ਗੱਲ ਕਰੋ। ਐਵੇਂ ਸੁਣੀਆਂ ਸੁਣਾਈਆਂ ਗੱਲਾਂ, ਹਨਾ, ਕੋਈ ਗੱਲ ਇੱਧਰੋਂ ਸੁਣ ਲਈ, ਕੋਈ ਇੱਧਰੋਂ ਸੁਣ ਲਈ, ਠੀਕ ਹੈ, ਕਿਸੇ ਦਾ ਲੜ ਨਹੀਂ, ਕਿਸੇ ਦਾ ਸਿਰਾ ਨਹੀਂ। ਤੋ ਸੋਸ਼ਲ ਮੀਡੀਆ ਤੇ ਆ ਕੇ ਤੁਸੀਂ ਖੁਦਾ ਦੇ ਦਾਸਾਂ ਨੂੰ ਭੰਡਣ ਲੱਗ ਪੈਂਦੇ, ਮਿਨਿਸਟਰੀਆਂ ਨੂੰ ਭੰਡਣ ਲੱਗ ਪੈਂਦੇ। ਤੁਸੀਂ ਉਹਨਾਂ ਨੂੰ ਕਹਿੰਦੇ ਕਿ ਇਹ ਮਾੜਾ ਆ, ਇਹ ਵਿਰੋਧ ਕਰਦੇ, ਇਹ ਜੀ ਪਖੰਡ ਕਰਦੇ ਆ, ਇਹ ਜੀ ਧਰਮ ਪਰਿਵਰਤਨ ਕਰਦੇ। ਦੇਖੋ, ਯੀਸ਼ੂ ਮਸੀਹ ਨੇ ਕਿਸੇ ਦਾ ਧਰਮ ਪਰਿਵਰਤਨ ਨਹੀਂ ਕੀਤਾ, ਨਾ ਪਹਿਲਾਂ ਕੀਤਾ ਸੀ, ਨਾ ਅੱਜ ਕੀਤਾ, ਔਰ ਨਾ ਹੀ ਉਹਨੇ ਕਦੀ ਕਰਨਾ ਆ।
ਯੀਸ਼ੂ ਮਸੀਹ ਧਰਮ ਤੇ ਜਾਤ ਨੂੰ ਬਦਲਣ ਨਹੀਂ ਆਇਆ। ਯੀਸ਼ੂ ਮਸੀਹ ਤੁਹਾਡੇ ਨੇਚਰ ਨੂੰ, ਤੁਹਾਡੀਆਂ ਆਦਤਾਂ ਨੂੰ, ਤੁਹਾਡੇ ਦਿਲ ਨੂੰ ਬਦਲਣ ਆਇਆ। ਤੁਸੀਂ ਜਿਹੜੀ ਵੀ ਕਾਸਟ ਦੇ ਵਿੱਚ, ਜਿਹੜੀ ਵੀ ਤੁਸੀਂ ਜਾਤੀ ਦੇ ਵਿੱਚ ਜਨਮ ਲਿਆ, ਤੁਸੀਂ ਉਸ ਹੀ ਜਾਤੀ ਦੇ ਰਹਿਣਾ ਆ, ਪਰ ਤੁਹਾਡੇ ਬੈਠਣ ਦਾ ਤਰੀਕਾ ਬਦਲ ਜਾਣਾ, ਤੁਹਾਡੇ ਦੇਖਣ ਦਾ ਨਜ਼ਰੀਆ ਬਦਲ ਜਾਣਾ, ਤੁਹਾਡੇ ਸੁਣਨ ਦਾ ਸਲੀਕਾ ਬਦਲ ਜਾਣਾ, ਹਨਾ? ਤੁਹਾਡਾ ਬਹਿਣਾ ਉੱਠਣਾ, ਹਰ ਇੱਕ ਚੀਜ਼ ਪਰਮੇਸ਼ਰ ਨੇ ਚੇਂਜ ਕਰ ਦੇਣੀ। ਹਾਲੇਲੂਇਆ। ਤੋ ਖੁਦਾਵੰਦ ਤੁਹਾਨੂੰ ਇਸ ਵਚਨ ਦੇ ਵਸੀਲੇ ਬੜੀ ਆਸ਼ੀਸ਼ ਤੇ ਬੜੀ ਬਰਕਤ ਦੇ। ਹਾਲੇਲੂਇਆ। ਔਰ ਪੜ੍ਹ ਕੇ, ਪੜ੍ਹ ਕੇ ਵਿਰੋਧ ਕਰੋ, ਹਨਾ? ਸੁਣੀਆਂ ਸੁਣਾਈਆਂ ਗੱਲਾਂ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਸਾਹਮਣੇ ਬੈਠ ਕੇ ਆ ਕੇ ਨਾ ਕਰੋ, ਹਨਾ? ਮੈਂ ਨਹੀਂ ਤੁਹਾਨੂੰ ਕਹਿੰਦਾ ਬਹਿਸੋ ਨਾ, ਬਹਿਸੋ, ਪਰ ਪੜ੍ਹ ਕੇ, ਹਨਾ? ਖੁਦਾ ਤੁਹਾਨੂੰ ਸਾਰੇ ਵਿਰੋਧ ਕਰਨ ਵਾਲਿਆਂ ਨੂੰ ਆਸ਼ੀਸ਼ ਤੇ ਬਰਕਤ ਦੇ ਔਰ ਤੁਹਾਡੀ ਬੁੱਧੀ ਨੂੰ ਖੁਦਾਵੰਦ ਖੋਲ੍ਹੇ। ਸਭ ਨੂੰ ਜੈ ਮਸੀਹ ਦੀ, God bless you. ਫਿਰ ਮਿਲਾਂਗੇ, ਰੱਬ ਨੇ ਚਾਹਿਆ ਤਾਂ।